ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਕੇਸਾਂ ਨੂੰ ਢੱਕਣ ਦੇ ਲਈ ਦਸਤਾਰ ਜਾਂ ਪਗੜੀ ਬੰਨ੍ਹਣ ਦੀ ਮਰਿਆਦਾ ਸ਼ੁਰੂ ਕੀਤੀ। ਦਸਤਾਰ ਦਾ ਰੁਤਬਾ ਸਿੱਖਾਂ ਦੇ ਤਾਜ ਦੇ ਸਮਾਨ ਹੈ। ਦਸਤਾਰ ਬੰਦੀ ਦਾ ਅਰਥ ਹੈ ਪੱਗ ਬੰਨ੍ਹਣ ਦੀ ਰਸਮ। ਇਹ ਇੱਕ ਬਹੁਤ ਹੀ ਮਹੱਤਵਪੂਰਨ ਸੰਸਕਾਰ ਹੈ। ਸਿੱਖ ਧਰਮ ਦੇ ਵਿੱਚ ਇਸ ਰਸਮ ਨੂੰ ਬੜੀ ਮਰਿਆਦਾ ਨਾਲ ਕੀਤਾ ਜਾਂਦਾ ਹੈ। ਸਿੱਖ ਪਰਿਵਾਰ ਦੇ ਲੜਕੇ ਜਿਸ ਦੀ ਉਮਰ ਗਿਆਰਾਂ ਤੋਂ ਸੋਲਾਂ ਸਾਲ ਹੋ ਜਾਵੇ, ਉਸ ਦੇ ਸਿਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪਹਿਲੀ ਵਾਰ ਦਸਤਾਰ ਬੰਨ੍ਹੀ ਜਾਂਦੀ ਹੈ। ਇਹ ਦਸਤਾਰ ਕਿਸੇ ਵੀ ਰੰਗ ਦੀ ਹੋ ਸਕਦੀ ਹੈ। ਸਿੱਖ ਪਰਿਵਾਰ ਵਾਸਤੇ ਇਹ ਇੱਕ ਬਹੁਤ ਹੀ ਖੁਸ਼ੀਆਂ ਭਰਾ ਦਿਨ ਹੁੰਦਾ ਹੈ। ਸਾਰੇ ਰਿਸ਼ਤੇਦਾਰਾਂ ਨੂੰ ਇਨਵੀਟੇਸ਼ਨ ਭੇਜਿਆ ਜਾਂਦਾ ਹੈ। ਲੜਕੇ ਦੇ ਨਾਨਕੇ, ਦਾਦਕੇ ਤੇ ਹੋਰ ਸਾਰੇ ਰਿਸ਼ਤੇਦਾਰ ਖੁਸ਼ੀਆਂ ਵਿੱਚ ਸ਼ਾਮਿਲ ਹੁੰਦੇ ਨੇ। ਗੁਰੂ ਘਰ 'ਚ ਪਾਠ ਅਤੇ ਕੀਰਤਨ ਹੁੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਗੁਰੂ ਘਰ ਦੇ ਸਨਮਾਨਿਤ ਸਾਹਿਬਾਨ ਲੜਕੇ ਦੇ ਸਿਰ ਤੇ ਪਹਿਲੀ ਵਾਰ ਪੱਗ ਸਜਾਉਂਦੇ ਨੇ ਤੇ ਫਿਰ ਮੁੰਡੇ ਦੇ ਮਾਮੇ ਇਸ ਪੱਗ ਨੂੰ ਬੰਨ੍ਹਦੇ ਨੇ। ਪੱਗ ਸਿੱਖਾਂ ਦੀ ਆਨ, ਬਾਨ ਤੇ ਸ਼ਾਨ ਹੁੰਦੀ ਹੈ।